ਮੇਰਾ ਨਾਮ ਸੁਨਾਮ ਸਿੰਘ ਆ, ਮੈਂ ਉਹਨਾਂ ਦਾ ਹਸਬੈਂਡ ਆ। ਅਸੀਂ 2004 'ਚ ਉਹ ਪਲਾਟ ਲਿਆ ਸੀ 200 ਗਜ ਦਾ, ਤੇ ਇਹਦੇ ਵਿੱਚ ਅਸੀਂ ਮੀਟਰ ਵੀ ਲਵਾਇਆ, ਅਸੀਂ ਬਿੱਗੇ ਰੱਖੇ ਨੇ। ਤੇ ਸਾਨੂੰ ਇਹ ਬਾਰ-ਬਾਰ ਕਹਿੰਦੇ ਰਹੇ, ਕੋਈ ਨਹੀਂ ਤੁਹਾਡਾ ਥਾਂ ਵਾ, ਤੁਸੀਂ ਕੋਠੀ ਪਾਓ, ਜੋ ਮਰਜ਼ੀ ਕਰੋ।
ਤੁਸੀਂ ਬਣਾਓ, ਤੁਸੀਂ ਬਣਾਓ।
ਜਿਵੇਂ ਲੋਕਾਂ ਨੇ ਇੱਥੇ ਕੋਠੀਆਂ ਪਾ ਲਈਆਂ, ਅਸੀਂ ਕੋਠੀ ਨਹੀਂ ਪਾਈ। ਚਲੋ ਤੇ ਵਲ ਕੇ ਹਾਂ ਆਪਣੀਆਂ ਕੰਧਾਂ ਕਰਕੇ ਛੱਡਿਆ ਤੇ ਵਿਗਿਆਨ ਰੱਖਿਆ ਸੀ ਇੱਥੇ। ਇਹ ਸਾਡੇ ਵਿਗਿਆਨ ਨੂੰ ਕੁੱਟ ਕੇ ਗਏ ਆ ਤੇ ਕੰਧਾਂ ਵੀ ਸਾਰੀਆਂ ਢਾਹ ਗਏ ਨੇ।
ਕੀ ਕਾਰਨ ਰਿਹਾ ਜੀ, ਕਿਉਂ ਕਰਕੇ ਗਏ ਜੀ ਇਹ ਕੰਮ?
ਕਰਕੇ ਐਵੇਂ ਧੱਕੇਸ਼ਾਹੀ ਕਰਨ ਦੇ ਹਨ, ਧੱਕੇਸ਼ਾਹੀ ਕਰਨ ਦੇ ਨੇ।
ਧੱਕੇਸ਼ਾਹੀ ਆ ਕਿ ਕਬਜ਼ਾ ਉਲਟਾ
ਇਹ ਜਗ੍ਹਾ ਦੇ ਕਾਗਜ਼
ਅਸੀਂ
ਕਬਜ਼ਾ ਕਰਨ ਡਏ ਆ।
ਵਗੈਰਾ ਸਾਰੇ ਤੁਹਾਡੇ ਕੋਲ ਹੈਗੇ ਆ?
ਸਾਡੇ ਕੋਲ ਬਿਆਨਾ ਇਹਨਾਂ ਦਾ ਹੈਗਾ, ਜਿਹੜਾ ਲਿਖ ਕੇ ਦਿੱਤਾ ਇਹਨਾਂ ਨੂੰ ਬਿਆਨਾ ਹੈਗਾ ਵਾ।
ਇਹ ਸਾਰੇ ਘਰ ਵਲੇ ਗਏ ਆ, ਸਾਡਾ ਨਹੀਂ ਨਾ ਵਲਿਆ ਇਸ ਕਰਕੇ।
ਹਾਂ, ਸਾਰਾ ਕੁਝ ਹੈਗਾ।
ਕੀ
ਬਹੁਤ ਵੱਡਾ ਧੱਕਾ ਹੋਇਆ ਸਾਡੇ ਨਾਲ।
ਸਾਰਾ ਸਮਾਨ ਥੱਲੇ ਭੰਨ ਤੋੜ ਕਰ ਗਏ ਆ, ਸਮਾਨ
ਹਾਂ, ਇਹ ਇੱਥੇ
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਥੱਲੇ ਆ ਗਿਆ।
ਕੀ ਮੰਗ ਕਰਦੇ ਹੋ?
ਭਈਆਂ ਨੂੰ ਸੱਟਾਂ ਲਾ ਕੇ ਗਏ ਨਾਲ।
ਜੁੰਡਲੀ ਜੁੰਡਲੀ ਰਲੀ ਆ ਜਿਹੜੀ ਧੱਕਾਸ਼ਾਹੀ ਕਰਨ ਰਹੀ ਆ। ਸਾਨੂੰ ਕਹਿੰਦੇ ਕਿਤੇ ਉੱਥੇ ਪਲਾਟ ਲੈ ਲਓ, ਕਿਤੇ ਉੱਥੇ ਪਲਾਟ ਲੈ ਲਓ, ਸਾਡੇ ਕੋਲ ਧੱਕੇਸ਼ਾਹੀ ਕਰਨ ਦੇ ਸਾਡੇ ਨਾਲ।
ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ?
ਪਹਿਲਾਂ ਇਸ ਪਲਾਟ ਦਾ
ਅਸੀਂ ਮੰਗ ਕਰਦੇ ਵੀ ਸਾਡਾ ਪਲਾਟ ਸਾਨੂੰ ਦਿੱਤਾ ਜਾਵੇ ਬਸ।
ਅਸਮਾਨ
ਤਾਂ ਤੁਹਾਡੇ ਕੋਲ ਪਲਾਟ ਹੈਗਾ ਸੀ ਜੀ।
2004 ਦਾ ਲਿਆ ਹਾਂ।
20 ਸਾਲ ਹੋ ਗਏ ਜੀ, 2004 ਦਾ। ਮੈਂ ਮਜੀਠਾ ਰੋਡ ਦੀ ਰਹਿਣ ਵਾਲੀ ਹਾਂ, ਗੋਪਾਲ ਨਗਰ, ਗੁਰਮੀਤ ਕੌਰ।
ਹਾਂਜੀ, ਕੀ ਨਾਮ ਤੁਹਾਡਾ? ਹਾਂਜੀ, ਕੀ ਵਾਕਿਆ ਇੱਥੇ ਹੋਇਆ ਜੀ?
ਵਾਕਿਆ ਇਹ ਹੈ ਕਿ ਅਸੀਂ 2004 ਦੀ ਜਗ੍ਹਾ ਸਾਨੂੰ ਅਸੀਂ ਲਈ ਆ, ਤੇ ਸਾਨੂੰ ਇਹੀ ਕਹਿੰਦੇ ਕਿ
ਹਾਂਜੀ
ਅੱਜ ਕਰਾਉਣੀ ਆ
ਬਿਆਨਾ ਕੀਤਾ ਸੀਗਾ, ਆਂਦੇ ਵੀ ਤੁਸੀਂ ਕੋਠੀ ਪਾਓ ਤੇ ਅਸੀਂ ਜਦੋਂ ਮਰਜ਼ੀ ਤੁਸੀਂ ਰਹਿ ਸਕਦੇ ਹੋ।
ਹਾਂਜੀ।
ਤੇ ਤੁਹਾਡਾ ਥਾਂ ਵਾ, ਸਾਨੂੰ 15 ਸਾਲ 18 ਸਾਲ ਹੋ ਗਏ ਸਾਨੂੰ ਕਹਿੰਦੇ ਆ, ਇਹੋ ਲਾਰੇ ਲਾਉਂਦੇ ਆ ਕਿ ਤੁਹਾਡਾ ਪਲਾਟ ਤੁਸੀਂ ਬਣਾਓ। ਸਭ ਲੋਕਾਂ ਨੇ ਬਣਾ ਲਏ, ਅਸੀਂ ਤੇ ਬਾਹਰ ਰਹਿੰਦੇ ਹਾਂ। ਅਸੀਂ ਆਖਿਆ ਚਲੋ ਕੋਈ ਨਹੀਂ, ਅੱਜ ਕੱਲ੍ਹ ਅਸੀਂ ਭਈਏ ਵਿਚਾਰੇ ਰੱਖੇ ਸੀ ਤੇ ਪੈਸੇ ਇੰਨੇ ਲਾਏ, ਅਸੀਂ ਭਰਤੀਆਂ ਪਾਈਆਂ, ਸਾਰਾ ਕੰਮ ਕੀਤਾ, ਤੇ ਇਹਨਾਂ ਨੇ ਇਹ ਚਾਹੁੰਦੇ ਨਾਲ ਸਾਡਾ ਆਹ ਨੁਕਸਾਨ ਕਰਨ ਡਏ ਆ। ਸਾਨੂੰ ਕਹਿੰਦੇ ਰਜਿਸਟਰੀ ਕਰਾ ਦਿੰਦੇ ਆ, ਕਰਾ ਦਿੰਦੇ ਆ, ਤੇ ਹੁਣ ਗੱਲ ਹੀ ਕੋਈ ਨਹੀਂ ਹੈਗੀ ਇਹਨਾਂ ਦੀ।
ਕੋਈ ਇਨਸਾਫ ਨਹੀਂ ਦੇਣ ਦਾ।
ਇਨਸਾਫ ਕੋਈ ਸਾਨੂੰ ਹੈਗਾ ਆ?
ਅੱਜ ਕਿੰਨੇ ਕੁ ਬੰਦਿਆਂ ਨੇ ਆ ਕੇ ਤੋੜ ਭੰਨ?
ਅਸੀਂ ਇੱਥੇ ਬੈਠੇ ਆ ਤੇ ਸਾਡਾ ਸਿਰ ਪਾੜਨ ਵਾਲੀ ਗੱਲ ਆ ਨਾ ਇਹ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਡਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਪਲਾਟ ਸਾਨੂੰ ਮਿਲਣਾ ਚਾਹੀਦਾ।
ਸਾਨੂੰ ਪਲਾਟ 20 ਸਾਲਾਂ ਤੋਂ ਸਾਡੇ ਕੋਲ ਆ ਪਲਾਟ, ਤੇ ਅੱਜ ਕੀ ਗੱਲ ਆ?
ਹੂੰ ਹੂੰ ਸਮਝ ਤਰ੍ਹਾਂ ਧੱਕੇਸ਼ਾਹੀ ਹੋਈ ਹੈ।
ਤੇ ਸਾਡੇ ਨਾਂ ਤੇ ਆ।
ਧੱਕੇ ਤੇ ਬਹੁਤ ਵੱਡੀ ਧੱਕੇਸ਼ਾਹੀ ਕੀਤੀ ਸਾਡੀ।
ਧੱਕੇਸ਼ਾਹੀ ਸਾਡੇ ਨਾਲ ਵੇਖੋ,
ਹੂੰ।
ਹਾਂ, ਪੁਲਿਸ ਕਰ ਰਹੀ ਨਾਲ, ਪੁਲਿਸ ਨਾਲ ਰਲੀ ਆ, ਪੁਲਿਸ ਨਾਲ ਰਲ ਕੇ
ਪੁਲਿਸ ਨਾਲ ਰਲੀ ਆ,
ਹਾਂਜੀ,
ਕਰ ਰਹੀ ਆ, ਐਸਓਚਓ ਕਰ ਰਿਹਾ ਨਾਲ।
ਪੁਲਿਸ ਨਾਲ ਰਲੀ ਹੈ ਨਾ, ਐਸਐਚਓ ਨਾਲ ਕਰਾਉਣ ਡਿਆ ਕੰਮ। ਸੁਣਾਈ ਇੱਥੇ ਮੈਂ
ਨਹੀਂ ਤੁਸੀਂ NRI?
ਕਹਿੰਦਾ ਅਸੀਂ ਬਾਹਰ, ਅਸੀਂ ਆਸਟ੍ਰੇਲੀਆ ਵੀ
ਉੱਥੇ ਰਹਿੰਦੀ ਆ, ਮੈਂ ਤੇ ਹੁਣ 4 ਮਹੀਨੇ ਹੋ ਗਏ ਆਈ ਨੂੰ।
ਸਾਡਾ ਵੀਜ਼ਾ ਬਾਹਰ ਦਾ ਵਾ।
ਸਾਡਾ ਵੀਜ਼ਾ ਬਾਹਰੋਂ ਆਇਆ, ਲੈ ਕੇ ਆਏ ਅਸੀਂ, ਤੇ ਸਾਨੂੰ ਕੀ ਪਤਾ ਵੀ ਪਿੱਛੋਂ ਇਹਨਾਂ ਨੇ ਆਹ ਕਰਤੂਤਾਂ ਕਰਨ ਡਏ ਆ।
ਸਮਝਦੇ ਇਸੇ ਕਰਕੇ ਲੋਕੀ ਬਾਹਰ ਜਾਂਦੇ ਕਿ ਇੱਥੇ
ਇਹਨਾਂ ਗੱਲਾਂ ਕਰਕੇ ਬਾਹਰ ਫਿਰ ਬੱਚੇ ਨੂੰ ਭੇਜਦੇ ਆ ਤੇ ਜਾਂਦੇ ਆ, ਨਹੀਂ ਤਾਂ ਸਾਨੂੰ ਕੀ ਲੋੜ ਪਈ ਜੇ ਇੱਥੇ ਧੱਕਾਸ਼ਾਹੀ ਨਾ ਹੋਵੇ ਤੇ ਫਿਰ ਅਸੀਂ ਕਿਉਂ ਜਾਈਏ? ਇਹਨਾਂ ਦੁਖੀ ਹੋ ਕੇ ਜਾਣ ਡਏ ਸਾਰੇ ਬੱਚੇ, ਤਰਲੇ ਲੈਣ ਡਏ।
ਕਿੰਨਾ ਚਿਰ ਦਾ ਕਹਿਣ
ਜਦੋਂ ਆਉਣੇ ਅਸੀਂ ਆਨੇ ਸਾਡੀ ਰਜਿਸਟਰੀ ਕਰੋ, ਸਾਡੇ ਤੋਂ ਦੱਸੋ ਕੀ ਭਾ। ਉਸ ਟਾਈਮ ਤੇ ਸਾਡੇ ਤੋਂ 2700 ਰੁਪਈਏ ਇਹਨਾਂ ਨੇ ਗਜ ਲਿਆ, ਜਗ੍ਹਾ ਦਿੱਤਾ, ਤੇ ਇੰਨਾ ਪੈਸਾ ਅਸੀਂ ਦਿੱਤਾ ਇਹਨਾਂ ਨੂੰ, ਤੇ ਸਾਨੂੰ ਇੰਨਾ ਫਿਰ ਪੈਸਾ ਵੀ ਲਾਇਆ ਅਸੀਂ, ਤੇ ਸਾਨੂੰ ਕੀ ਇਨਸਾਫ ਆ?
ਇੰਨਾ ਪੈਸਾ ਲਾਇਆ ਇੱਥੇ
ਹੁਣ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਕਿ ਨਹੀਂ ਕੀਤੀ?
ਸਾਡੀ ਕੋਈ ਸੁਣਵਾਈ ਨਹੀਂ।
ਨਹੀਂ, ਪ੍ਰਸ਼ਾਸਨ ਤਾਂ ਆਪ ਢਕਾਉਣ ਡਿਆ, ਪ੍ਰਸ਼ਾਸਨ ਆਪ ਢਕਾਉਣ ਡਿਆ ਆ ਕੇ।
ਆ ਵੇਖ ਲਓ ਅੱਜ ਕੀ ਕੀਤਾ ਇਹਨਾਂ ਨੇ। ਪ੍ਰਸ਼ਾਸਨ ਆਣ ਕੇ ਢਾਉਣ ਡਿਆ ਵਾ।
ਇਹ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਇਸ ਤਰ੍ਹਾਂ ਦਾ ਵਾਕਿਆ ਹੋਇਆ?
ਕੀ
ਹਾਂਜੀ,
ਪੁਲਿਸ ਆਈ ਨਾਲ।
ਹੁਣ ਮੰਗ ਕਰਦੇ ਜੀ?
ਹਾਂ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਵਾ।
ਮੰਗ ਇਹ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਸਾਡੀ ਜਗ੍ਹਾ।
ਮੈਂ ਸਿੰਦਰ ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਮੈਂ ਮੀਠਾ ਰੋਡ ਦਾ।
ਹਾਂਜੀ, ਕੀ ਵਾਕਿਆ ਹੋਇਆ ਜੀ ਪਾਪਾ ਜੀ ਇਹ ਜਿਹੜਾ?
ਵਾਕਿਆ ਜੀ ਆਣ ਕੇ ਢਾਉਣ ਲੱਗ ਪਏ ਬਸ, ਸਾਡੇ ਭਈਏ ਹੀ ਵਾਲੇ, ਉਹਨਾਂ ਨੂੰ ਸੱਟਾਂ ਸੁੱਟਣ ਲੱਗ ਗਏ ਆ ਤੇ ਨਾਲ ਉਹਨਾਂ ਨੂੰ ਕੁੱਟਿਆ ਮਾਰਿਆ ਤੇ ਉਹਦਾ ਨਾਂ ਨਹੀਂ ਭਾਂਡੇ ਜੋ ਫਰਿੱਜ ਤੋੜਤੇ ਉਹਨਾਂ ਦੀ, ਮੋਟਰਾਂ ਆ ਜਿਹੜੀਆਂ ਕਰਤਾ ਆਪਣੀਆਂ, ਪੱਖੇ ਪੁੱਖੇ ਸਭ ਤੋੜਤੇ ਆ।
ਹਾਂਜੀ, ਇਹ ਜਗ੍ਹਾ ਕਿਹਦੀ ਸੀ ਪਾਪਾ ਜੀ?
ਮੇਰੀ ਸੀ, ਮੈਂ 2004 ਦੀ ਇਹਨਾਂ ਕੋਲ ਲਈ ਆ।
ਹਾਂਜੀ,
ਤੁਹਾਡੇ ਕੋਲ ਹੈਗੇ ਕਾਗਜ਼ ਸਰ?
ਹਾਂ, ਸਭ ਕੁਛ ਹੈਗੇ ਜੀ।
ਕਾਗਜ਼ ਵਗੈਰਾ? ਤੇ ਕਿੰਨੇ ਕੁ ਵਜੇ ਆ ਜਿਹੜੇ ਬੰਦੇ ਆ ਗਏ ਜਿਨ੍ਹਾਂ ਨੇ ਤੋੜ ਭੰਨ ਕੀਤੀ?
ਆ ਕਈ ਟਾਈਮ ਸੀ ਆ।
ਹਾਂਜੀ, ਕਿੰਨੀ ਦੇਰ ਪਹਿਲੇ?
ਅੱਧਾ ਅੱਧਾ ਘੰਟੇ ਦੀ ਕੰਮ
ਕਿੰਨਾ ਵੱਲੋਂ ਇਹ ਜਿਹੜਾ ਤੋੜਿਆ ਗਿਆ,
ਕਿੰਨੇ
150 ਬੰਦਾ
ਕਿੰਨਾ ਵੱਲੋਂ ਇਹ ਤੋੜਿਆ ਗਿਆ ਜੀ?
ਕਿੰਨੇ ਕੁ ਬੰਦੇ ਆਏ ਸੀ ਪਾਪਾ ਜੀ ਇੱਥੇ?
ਇਹ 150-200 ਬੰਦਾ ਹੋਣਾ।
ਅੱਛਾ ਜੀ,
ਗੰਡਾਸੀਆਂ ਕੁਹਾੜੀਆਂ ਸਭ ਫੜੀਆਂ ਤੇ।
ਹਾਂ, ਕੰਪਲੇਂਟ ਦਿੱਤੀ ਹੈ?
ਆਹੋ, ਪਤਾ ਸੁਣੋ ਵੀ ਆਓ ਸਾਨੂੰ ਕਾਗਜ਼ ਲੈ ਕੇ ਆਓ, ਕਹਿੰਦੇ ਸੋਮਵਾਰ ਦਾ।
ਭਾਜੀ, ਕਿੱਥੋਂ ਦੇ ਰਹਿਣ ਵਾਲੇ ਹੋ?
जितेंद्र। मोहन एवनू, मैं पीछे बिहार है,
ਹਾਂ, ਇੱਥੇ ਕਿਹੜੀ ਜਗ੍ਹਾ ਤੇ ਰਹਿੰਦੇ Amritsar?
मोहन एवनू Amritsar.
ਅੱਜ ਕੀ ਗੱਲ ਹੋਈ ਇੱਥੇ ਜੀ?
गल भाई ये वो खाली करने के लिए कह रहा था, मैं उनसे टाइम मांग रहा था कि खाली करने के लिए मैं काम टाइम दो। जहाँ पर मैं पहले रह रहा हूँ, अभी इधर तो रह रहा था, जहाँ पे मैं जा रहा था उधर अभी कमरे कुमरे बनाने था, 2-4 दिन का टाइम लिया था, मैं टाइम ही मांग रहा था। उतने टाइम में अभी 10-15 मिनट हो गया। पहले आए 50-60 बंदे आए जेसीबी लेकर और डायरेक्ट इधर उधर से पूरा गिराने गुराने लगे, बिजली काट दिया था। मैं बस अपने फ़ोन की टॉर्च जलाकर सामान निकाल रहा था, उन लोगों को लगा कि मैं वीडियो बना रहा हूँ, पर मैं वीडियो नहीं बना रहा था। फिर उन लोगों ने मेरा फ़ोन छीन लिया, मेरी वाइफ का फ़ोन छीन लिया, मेरे भतीजे का फ़ोन छीन लिया, 3-3 फ़ोन छीन लिया और हम लोग पूरा मारा है। सर थोड़ा पुट्ठी करके मार रहा था। मेरे पीठ फूट देख लो, इधर थोड़ी बहुत है कि शर्ट। 50-60 बंदे थे सारे अमली, एकदम दारू दारू पी के पूरा फुल टंच थे एकदम। देखो इधर ये सब देखो, इधर थोड़ा बहुत लगा है, दाग दुग लगा है सारे। इस फिर मैं अपनी जान बचा के उधर से भागा।
क्या मांग करते प्रशासन से?
प्रशासन से क्या मांग करें, आप खुद देख लीजिए। मैं इधर मजदूरी का काम हमको, मैं इधर 15 साल से, जी मैं 15 साल से रह रहा हूँ और मैं कुछ भी नहीं ज़्यादा मांगता, बस हमें इंसाफ चाहिए।
कितनी देर से रह रहे थे जहाँ पे? यहाँ पे 15 साल से रह रहे।
और जो मेरे नुकसान हुआ, मेरे कुछ भी नहीं बचा, ना खाने पीने का, ना रहने का, ना बिस्तरा, ना कपड़े, सारे तोड़ दिए, सारे कुछ भी मौका ही नहीं दिए।
आपका जो सामान था सारा उन्होंने तोड़ दिया।
मैं उन लोगों को बोल रहा था कि हमें 10 मिनट का टाइम दो, 10 मिनट का टाइम दो, कोई टाइम।
आप और आपकी वाइफ थे यहाँ पर बस?
मैं और मेरी वाइफ, मेरे भतीजे, मेरे नियाने और मेरी भाभी एक।
आप कितने जने थे टोटल?
मैं इधर वही 5-6 जने होंगे, वो 60 बंदे, 50-60 बंदे थे और सारे के पास सामान थे, दातर दूतर थे, लाठी लूठी और वो क्या कहते पिस्टल पर सब सभी चीज़ थे।
तो वो कितने आए थे? हाँ जी।
और बाकी फिर इधर पीछे से जैसे भी आया, सबसे पहले वो बिजली काटे, उसके बाद उधर से दीवार दीवार ढा दिए, मुझे कुछ भी ना बोलने का मौका दिया ना सुना वो, और बस डायरेक्ट ही हमला कर दिए हम लोगों के ऊपर।
हाँ, ਫੈਮਿਲੀ ਦੇ ਵਿੱਚ ਇਹ ਘਰ ਤੇ ਜਿਹੜੀ ਬਿਲਡਿੰਗ ਸੀ ਤੇ ਤੋੜ ਭੰਨ ਕੀਤੀ ਕੁਝ ਬੰਦਿਆਂ ਨੇ, ਕੀ ਤੁਸੀਂ ਮੌਕੇ ਤੇ ਆਏ, ਕੀ ਕਾਰਵਾਈ?
ਮੌਕੇ ਤੇ ਆਏ ਜੀ, ਦੇਖਿਆ ਹੋਈ ਆ ਆਪਣੇ ਭੰਨ ਤੋੜ ਹੋਈ ਆ। ਮਕਾਨ ਛੋਟੇ ਕਮਰੇ ਬਣੇ ਹੋਏ ਸੀ, ਉਸ 'ਚ ਭਈਆ ਵੀ ਰਹਿੰਦਾ ਸੀ। ਤੇ ਹੁਣ ਇਹਨਾਂ ਨੂੰ ਮੈਂ ਲਿਖਤੀ ਰਿਪੋਰਟ ਦੇਣ ਵਾਸਤੇ ਐਸਐਚਓ ਸਾਹਿਬ ਕੋਲ ਨਾਲ ਲੈ ਕੇ ਚੱਲਿਆ ਨੂੰ। ਇਹ ਲਿਖਤੀ ਰਿਪੋਰਟ ਦੇਣਗੇ, ਉਦੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ 100 ਤੋਂ 150 ਬੰਦਿਆਂ ਨੇ ਆ ਕੇ ਟਰੈਕਟਰ ਵਗੈਰਾ ਤੇ ਸਾਰੀ ਤੋੜ ਭੰਨ ਕੀਤੀ ਹੈ। ਬੰਦੇ
ਜੋ ਵੀ ਇਹਨਾਂ ਕੋ ਬਣਿਆ ਹੋਏਗਾ ਰਿਕਾਰਡਿੰਗ ਉਸ ਟਾਈਮ ਦੀ ਵੀਡੀਓ, ਉਹ ਸਾਨੂੰ ਆਣ ਕੇ ਦਿਖਾਉਣ ਉੱਥੇ ਮੌਕੇ ਤੇ।
ਸਰ, ਇਹਨਾਂ ਕੋਲ ਬਾਈ ਨੇਮ ਵੀ ਦੱਸੇ ਕਿ ਜਿਹੜੇ ਬੰਦਿਆਂ ਦੇ ਕੋਈ ਨਾਮ ਵਗੈਰਾ?
ਬਾਈ ਨੇਮ ਇਹਨਾਂ ਨੇ ਜਿੰਨਾ ਕੋ ਖਰੀਦ ਕੀਤੀ ਹੈ ਨਾ, ਕੋਈ ਡੀਲਰ ਆ, ਉਹਦਾ ਨਾਮ ਦੱਸ ਰਹੇ ਨੇ ਤੇ ਉਹਨੂੰ ਇਹਦਾ ਬਾਰੇ ਲਿਖਤੀ ਸਾਨੂੰ ਦੱਸਣਗੇ ਆਣ ਕੇ ਸਵੇਰੇ।
ਹਾਂਜੀ ਹਾਂਜੀ। ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ, ਬਿਲਕੁਲ।